ਮੁਕਤਸਰ ਦੇ ਕਿਸਾਨ ਸਰਕਾਰ ਵੱਲੋਂ ਲਏ ਗਏ ਫੈਸਲੇ ਤੋਂ ਖੁਸ਼। ਜੀ ਹਾਂ, ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਇੱਕ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ। ਖੇਤਾਂ ਵਿੱਚ ਕਿਸਾਨ ਪੂਰੇ ਉਤਸ਼ਾਹ ਨਾਲ ਝੋਨਾ ਲਗਾ ਰਹੇ ਨੇ। ਇਹ ਤਸਵੀਰਾਂ ਪਿੰਡ ਭੁੱਲਰ ਦੀਆਂ ਨੇ, ਜਿੱਥੇ ਕਿਸਾਨ ਕਈ ਘੰਟਿਆਂ ਤੋਂ ਪਾਣੀ 'ਚ ਖੜੇ ਹੋ ਕੇ ਝੋਨੇ ਦੀ ਬਿਜਾਈ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਸਰਕਾਰ ਵੱਲੋਂ ਝੋਨਾ ਲਗਾਉਣ ਦੀ ਇਜਾਜ਼ਤ ਪਿਛਲੇ ਸਾਲ ਨਾਲੋਂ ਕਾਫੀ ਪਹਿਲਾਂ ਮਿਲ ਗਈ ਹੈ। ਨਾਲ ਹੀ ਖੇਤਾਂ ਲਈ ਚੌਵੀ ਘੰਟੇ ਲਾਈਟ ਦੀ ਸੁਵਿਧਾ ਵੀ ਦਿੱਤੀ ਜਾ ਰਹੀ ਹੈ। ਦੱਸ ਦਈਏ, ਇਸ ਵਾਰ ਸਰਕਾਰ ਨੇ ਸਾਨੂੰ ਸਮੇਂ ਸਿਰ ਝੋਨਾ ਲਾਉਣ ਦੀ ਇਜਾਜ਼ਤ ਜਿਹੜੀ ਕਿ ਦਿੱਤੀ ਹੈ।
ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਪੰਜਾਬ ਸਰਕਾਰ ਵੱਲੋਂ ਇੱਕ ਤਰੀਕ ਨੂੰ ਝੋਨਾ ਲਵਾਇਆ ਜਾ ਰਿਹਾ ਹੈ?
ਨਾਮ ਮੇਰਾ ਬਲਕਰਨ ਸਿੰਘ ਹੈ ਜੀ, ਪਿੰਡ ਮੇਰਾ ਭੁੱਲਰ ਹੈ। ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ ਕਿ ਜਿਹੜਾ ਸਾਨੂੰ ਪੰਦਰਾਂ ਦਿਨ ਪਹਿਲਾਂ ਝੋਨਾ ਲਾਉਣ ਦਿੱਤਾ ਜੀ, ਉਹਦੇ ਨਾਲ ਜਿਹੜੀ ਸਾਡੀ ਸਮੱਸਿਆ ਆਉਂਦੀ ਸੀ ਵੱਢਣ ਵੇਲੇ, ਉਹ ਐਤਕੀ ਨਹੀਂ ਆਉਣੀ। ਅਸੀਂ ਟਾਈਮ ਨਾਲ ਇਹਨੂੰ ਵੱਢਾਂਗੇ ਤੇ ਵਧੀਆ ਅਸੀਂ ਕਣਕ ਬੀਜ ਸਕਦੇ ਹਾਂ ਗਾਂਹ ਨੂੰ। ਵਧੀਆ ਉਪਰਾਲਾ, ਵਧੀਆ ਸਾਨੂੰ ਲਾਈਟ ਮਿਲ ਰਹੀ ਅੱਠ ਘੰਟੇ, ਕੋਈ ਇਹ ਦਿੱਕਤ ਨਹੀਂ ਲਾਈਟ ਦੀ। ਕੱਸੀ ਦਾ ਪਾਣੀ ਸਾਨੂੰ ਪ੍ਰੋਪਰ ਮਿਲ ਰਿਹਾ ਜੀ, ਜਿਹੜਾ ਸਰਕਾਰ ਨੇ ਵਾਅਦਾ ਕੀਤਾ ਉਹ ਪੂਰਾ ਕਰ। ਕੋਈ ਲੇਬਰ ਦੀ ਸਮੱਸਿਆ ਨਹੀਂ ਜੀ, ਲੇਬਰ ਵਧੀਆ ਮਿਲਦੀ ਹੈ, ਵਧੀਆ ਝੋਨਾ ਲਾਉਂਦੇ ਨੇ। ਤੇ ਜੇ ਲੇਬਰ ਦੀ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਬਾਹਰੋਂ ਵੀ ਆ ਜਾਂਦੀ ਹੈ, ਜਦੋਂ ਬਾਹਲਾ ਕੱਸ ਵੱਜਦਾ ਉਦੋਂ ਬਾਹਰੋਂ ਆ ਜਾਂਦੀ।
ਸਰਕਾਰ ਕੀ ਕਹਿਣਾ?
ਸਰਕਾਰ ਦਾ ਧੰਨਵਾਦ ਹੀ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਸਾਡੇ ਸ- ਕਿਸਾਨਾਂ ਬਾਰੇ ਸੋਚਿਆ ਵੀ ਤੁਸੀਂ ਪੰਦਰਾਂ ਦਿਨ ਪਹਿਲਾਂ ਝੋਨਾ ਲਾਓ, ਕਿਉਂਕਿ ਸਾਡੇ ਸੇਮ ਦੀ ਸਮੱਸਿਆ ਹੋਣ ਕਰਕੇ ਵੀ ਸਾਨੂੰ ਵੱਢਣ ਵੇਲੇ ਦਿੱਕਤ ਆਉਂਦੀ ਸੀਗੀ, ਉਹ ਐਤਕੀ ਸਾਡੀ ਦਿੱਕਤ ਨਹੀਂ ਆਉਣੀ ਸਾਨੂੰ।
ਮੇਰਾ ਨਾਮ ਜੀ ਗੁਰਤੇਜ ਸਿੰਘ ਹੈ ਜੀ, ਪਿੰਡ ਭੁੱਲਰ ਆ ਜੀ। ਜਿਹੜਾ ਸਰਕਾਰ ਦਾ ਉਪਰਾਲਾ ਜੀ ਇੱਕ ਤਰੀਕ ਤੋਂ ਸਾਨੂੰ ਇਹ ਬਹੁਤ ਵਧੀਆ ਜੀ। ਸਾਨੂੰ ਇੱਕ ਤਰੀਕ ਤੋਂ ਲਾਈਟ ਮਿਲ ਰਹੀ ਹੈ ਜੀ, ਪਾਣੀ ਮਿਲ ਰਿਹਾ ਜੀ। ਇਹਦੇ ਨਾਲ ਸਾਡਾ ਝੋਨਾ ਟਾਈਮ ਨਾਲ ਲੱਗ ਜੂਗਾ ਜੀ, ਟਾਈਮ ਨਾਲ ਵੱਢਿਆ ਜੋ। ਉਧਰੋਂ ਮੋਚਰ ਆਉਂਦਾ ਲੇਟ ਆਉਣ ਤੇ ਬੀਜਣ ਤੇ ਤੇ ਇਹਦੇ ਕਰਕੇ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਡਾ ਏਰੀਆ ਥੋੜਾ ਸੇਮ ਮੰਨ ਰਿਹਾ ਜੀ ਇੱਥੇ, ਸੇਮ ਕਰਕੇ ਸਰਕਾਰ ਨੇ ਬਹੁਤ ਸੋਚਿਆ ਜੀ ਸਾਡੇ ਬਾਰੇ, ਸਾਨੂੰ ਪਹਿਲਾਂ ਇੱਕ ਤਰੀਕ ਦਿੱਤੀ ਆ ਤੇ ਉਹਦੇ ਕਰਕੇ ਅਸੀਂ ਝੋਨਾ ਲਾ ਰਹੇ ਹਾਂ ਜੀ। ਸਾਨੂੰ ਕੋਈ ਦਿੱਕਤ ਨਹੀਂ ਜੀ।
ਕੋਈ ਲੇਬਰ ਦੀ ਕਮੀ ਲਗਾਤਾਰ ਹੀ?
ਲੇ- ਲੇਬਰ ਦੀ ਵੀ ਜੀ ਕੋਈ ਦਿੱਕਤ ਨਹੀਂ, ਪਹਿਲਾਂ ਲੇਬਰ ਸਾਡੇ ਕੋਲੇ ਸਾਰੀ ਪਹੁੰਚ ਗਈ ਹੈ ਜੀ ਤੇ ਉਹਦੇ ਕਰਕੇ ਜਿਵੇਂ ਜਿਵੇਂ ਤਰੀਕ ਸੀ ਲੇਬਰ ਨੂੰ ਪਤਾ ਸੀ ਉਸ ਜ਼ਿਲ੍ਹਿਆਂ 'ਚ ਤੇ ਉਸ ਹਿਸਾਬ ਨਾਲ ਲੇਬਰ ਆ ਗਈ ਹੈ ਜੀ। ਕੋਈ ਲੇਬਰ ਦੀ ਦਿੱਕਤ ਨਹੀਂ, ਝੋਨਾ ਲਾ ਰਹੇ ਹਾਂ ਅਸੀਂ ਜੀ। ਅਸੀਂ ਸਰਕਾਰ ਦਾ ਧੰਨਵਾਦ ਕਰਦੇ।
ਪਿਛਲੀਆਂ ਸਰਕਾਰਾਂ ਦੇ ਵਿੱਚ ਜਿਵੇਂ ਪੰਦਰਾਂ ਦਿਨ ਲੇਟ ਆਏ ਸੀ, ਪੰਦਰਾਂ ਦਿਨ ਐਡਵਾਂਸ ਝੋਨਾ, ਕਿਵੇਂ ਦੇਖਦੇ?
ਇਹ ਬਹੁਤ ਵਧੀਆ ਜੀ ਇਹ ਸਰਕਾਰ ਦਾ ਜੀ, ਜਿਹੜਾ ਪੰਦਰਾਂ ਦਿਨ ਅਗੇਤਾ ਕਰਤਾ ਜੀ, ਸਾਨੂੰ ਲਾਈਟ ਪਾਣੀ ਦੇਤਾ ਜੀ। ਸਰਕਾਰ ਦਾ ਧੰਨਵਾਦ ਕਰਦੇ ਹਾਂ, ਉਹਨਾਂ ਸਰਕਾਰਾਂ ਨਾਲੋਂ ਠੀਕ ਹੈ ਜੀ।
ਕਿੰਨੇ ਏਕੜ 'ਚ ਤੁਸੀਂ ਲਾ ਰਹੇ ਹੋ ਝੋਨਾ?
ਇਹ ਅਸੀਂ ਵੀਹ ਏਕੜ ਲਾ ਰਹੇ ਹਾਂ ਜੀ।
ਵੀਹ ਏਕੜ।
ਹਾਂਜੀ।